ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ Gora Tiles, ਠੀਕ ਆ। ਬਹੁਤ ਨਾਂ ਸੁਣਿਆ ਹੋਣਾ ਤੁਸੀਂ, ਫੇਸਬੁੱਕ ਤੇ ਵੀ ਦੇਖਿਆ, ਇੰਸਟਾਗ੍ਰਾਮ ਦੇ ਉੱਪਰ ਵੀ ਦੇਖਿਆ, ਠੀਕ ਹੈ, YouTube ਉੱਪਰ ਵੀ ਵੀਡੀਓ ਦੇਖਿਆ ਬਹੁਤ ਸਾਰੀਆਂ Gora Tiles ਵਾਲਿਆਂ ਦੀਆਂ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਸਟੋਰ ਦਿਖਾਉਣੇ ਆ ਵੀ ਇਹ ਕਾਹਦੇ ਕਿਉਂ ਮਤਲਬ ਇੰਨਾ ਫੇਮਸ ਹੈ ਤੇ ਕੀ ਚੱਕਰ ਹੈ, ਕੀ ਕਾਰਨ ਹੈ, ਠੀਕ ਆ। ਆਪਾਂ ਸਾਰਾ ਕੁਝ ਦਿਖਾਉਣਾ ਤੁਹਾਨੂੰ, ਇੱਥੇ ਗੱਡੀਆਂ ਦਾ ਰਸ਼ ਦਿਖਾਵਾਂਗੇ, ਕਿਵੇਂ ਲੋਕ ਆਉਂਦੇ ਇੱਥੇ ਦੂਰੋਂ ਦੂਰੋਂ, ਠੀਕ ਹੈ। ਆਪਾਂ ਸਾਰੀ ਚੀਜ਼ ਤੁਹਾਨੂੰ ਦਿਖਾਉਣਾ Gora Tiles ਵਾਲਿਆਂ ਦੀ। ਆ ਜਾਓ ਮੇਰੇ ਨਾਲ। ਆਹ ਦੇਖੋ ਜੀ, ਜਿਹੜਾ ਤੁਸੀਂ ਆਪਾਂ ਵੀਡੀਓ ਪਾਈ ਸੀ ਗੋ ਗ੍ਰੀਨ ਵਿਦ Gora Tile, ਠੀਕ ਆ, ਗੋ ਗ੍ਰੀਨ ਇਕੋ ਫਰੈਂਡਲੀ, ਠੀਕ ਹੈ ਜੀ। ਇਹ Gora Tiles ਵਾਲਿਆਂ ਨੇ ਮਤਲਬ ਨਵੀਂ ਆਪਾਂ ਇੱਕ ਸਕੀਮ ਸ਼ੁਰੂ ਕਹਿ ਸਕਦੇ ਹਾਂ, ਸਕੀਮ ਸ਼ੁਰੂ ਕੀਤੀ ਸੀ। ਇਹਨਾਂ ਦੀ ਸਕੀਮ ਇਹ ਸੀ ਵੀ ਇਹਨਾਂ ਨੇ ਗਿਫਟ ਦੇਣੇ ਬੰਦ ਕਰਤੇ ਸੀ, ਵੀ ਇਹਨਾਂ ਨੇ ਰੁੱਖ ਦੇਣੇ ਸ਼ੁਰੂ ਕਰਤੇ ਸੀ ਵੀ ਤੁਸੀਂ ਰੁੱਖ ਲਾਓ, ਕਿਉਂਕਿ ਅੱਜ ਕੱਲ੍ਹ ਜਿਹੜਾ ਕਿ ਆਪਣਾ ਰੁੱਖਾਂ ਦਾ ਰੁਝਾਨ ਬਹੁਤ ਘੱਟ ਗਿਆ, ਲੋਕ ਬਹੁਤ ਘੱਟ ਲਾ ਰਹੇ ਆ। ਉਹਦੇ ਕਰਕੇ Gora Tile ਦਾ ਨਵੀਂ ਸਕੀਮ ਸ਼ੁਰੂ ਕੀਤੀ ਸੀ। ਆਹ ਤੁਸੀਂ ਪਹਿਲਾਂ ਆਹ ਦੇਖੋ ਯਾਰ ਬਈ, ਕਿੰਨਾ ਇਕੱਠ ਆ ਲੋਕਾਂ ਦਾ, ਕਿਵੇਂ ਇੱਥੇ ਪਹੁੰਚੇ ਹੋਏ ਆ ਦੂਰੋਂ ਦੂਰੋਂ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਈ ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਹੁੰਦਾ ਇੱਥੇ, ਗੱਡੀਆਂ ਗੁੱਡੀਆਂ ਵਾਧੂ ਖੜੀਆਂ ਹੁੰਦੀਆਂ ਮਾਲ ਵਾਸਤੇ, ਗੱਡੀਆਂ ਜਿਨ੍ਹਾਂ ਦੇ ਮਤਲਬ ਆਰਡਰ ਆਏ ਹੋਏ ਸੀਗੇ, ਸਾਰੀਆਂ ਗੱਡੀਆਂ ਭਰ ਭਰ ਕੇ ਜਾ ਰਹੀਆਂ ਨੇ, ਠੀਕ ਹੈ, ਜਿਨ੍ਹਾਂ ਜਿਨ੍ਹਾਂ ਦੇ ਆਰਡਰ ਆਏ ਹੋਏ ਆ, ਠੀਕ ਆ। ਤੇ ਤੁਹਾਨੂੰ ਦਿਖਾਉਣੇ ਆਪਾਂ, ਆਹ ਦੇਖੋ ਭਾਜੀ, ਤੇ ਧੁਰ ਤਾਂ ਹੀ ਗੱਡੀਆਂ ਹੀ ਲੱਗੀਆਂ ਹੋਈਆਂ, ਸਾਰੇ ਗਾਹਕਾਂ ਦੀਆਂ ਗੱਡੀਆਂ ਇਹ। ਹੁਣ ਆਹ ਦੇਖੋ ਜੀ, ਠੀਕ ਹੈ, ਗੱਡੀ ਦੇ ਵਿੱਚ ਮਾਲ ਦੇਖੋ ਤੁਸੀਂ, Gora Tiles, ਠੀਕ ਹੈ, ਚੱਲਿਆ ਭਰ ਕੇ ਮਾਲ ਲੋਡ ਹੋ ਚੁੱਕਿਆ ਤੇ ਹੁਣ ਚੱਲਿਆ ਆਪਦੀ ਡੈਸਟੀਨੇਸ਼ਨ ਤੇ ਜਿੱਥੇ ਲੋਕਾਂ ਨੇ ਮੰਗਾਇਆ ਹੋਇਆ ਸੀਗਾ। ਤੁਸੀਂ ਮਾਲ ਆਰਡਰ ਵੀ ਕਰ ਸਕਦੇ ਹੋ ਆਨਲਾਈਨ, ਠੀਕ ਆ, ਜਾਂ ਉੱਦਾਂ ਵੀ ਤੁਸੀਂ ਆ ਕੇ ਜੇ ਇੱਕ ਵਾਰੀ ਬੁਕਿੰਗ ਦਿੰਦੇ ਹੋ ਤਾਂ ਮਾਲ ਆਰਡਰ ਹੋ ਜਾਂਦਾ, ਉਦੋਂ ਮੁੜ ਕੇ ਮਾਲ ਤੁਹਾਡੀ ਜਗ੍ਹਾ ਦੇ ਉੱਪਰ ਪਹੁੰਚ ਜਾਂਦਾ, ਠੀਕ ਆ, ਜਿੱਥੇ ਤੁਸੀਂ ਕਹਿੰਦੇ ਹੋ। ਆਹ ਨਵਾਂ ਸਟੋਰ ਕੀਤਾ ਬਾਈ ਜੀ ਹੋਰਾਂ ਨੇ ਇੱਧਰਲੇ ਪਾਸੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ। ਚਾਹ ਪੀਓਗੇ?
ਨਹੀਂ ਜੀ, ਬਸ ਜੀ ਬਸ, ਮਿਹਰਬਾਨੀ। ਹੋਰ ਠੀਕ ਹੋ ਤੁਸੀਂ?
ਸ਼ੁਕਰੀਆ ਜੀ, ਵਧੀਆ।
ਆ ਆਪਣਾ ਸੁਰਜੀਤ ਵੀਰਾ, ਠੀਕ ਆ, ਤੁਸੀਂ ਵੀਡੀਓ ਦੇਖ ਚੁੱਕੇ ਹੋ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਜਾ ਵੜੀਏ ਅਸੀਂ ਅੰਦਰ?
ਜ਼ਰੂਰ ਸਰ, ਜ਼ਰੂਰ।
ਠੀਕ ਹੈ ਜੀ। ਲਓ ਜੀ ਮਿੱਤਰੋ, ਆ ਪਹਿਲਾਂ ਤੁਸੀਂ ਦੇਖੋ ਬਾਈ, ਇਹ ਕੀ ਚੀਜ਼ ਆ?
ਇਹ ਫੌਕਸੀ ਹੈ ਬਾਈ।
ਇਹ ਫੌਕਸੀ ਆ ਹੈ, ਮਤਲਬ ਜਿਹੜੀ ਕੱਲੀ ਕੱਲੀ ਚੀਜ਼ ਆ ਉਹ ਸਾਰੀ ਗੋਰਾ ਬ੍ਰਾਂਡ ਦੇ ਨਾਮ ਤੇ ਆ ਰਹੀ ਆ ਹੁਣ।
ਹਾਂਜੀ ਹਾਂਜੀ ਸਰ, ਇੱਕ ਬ੍ਰਾਂਡ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ।
ਕਿਆ ਬਾਤ ਹੈ ਜੀ, ਇੱਕੋ ਬ੍ਰਾਂਡ ਦੇ ਵਿੱਚ ਸਾਰਾ ਕੁਝ ਮਿਲੂ, ਠੀਕ ਹੈ।
ਛੋਟੀ ਤੋਂ ਛੋਟੀ ਚੀਜ਼, ਸਪੇਸਰ ਤੋਂ ਲੈ ਕੇ ਟਾਇਲ ਤੱਕ ਤੁਹਾਨੂੰ Gora Tiles.
ਹਾਂਜੀ, ਸਭ ਕੁਝ ਅਵੇਲੇਬਲ ਆ, ਅੜੈਸ ਵਗੈਰਾ ਹੋ ਗਿਆ ਜਾਂ ਵੀ ਹੈ ਨਾ, ਜੋ ਵੀ ਚੀਜ਼ ਆ,
ਹਾਂਜੀ ਹਾਂ, Gora Tiles. ਹਾਂਜੀ ਹਾਂਜੀ ਸਰ, ਤੁਹਾਨੂੰ ਇੱਕ ਬ੍ਰਾਂਡ ਦੇ ਵਿੱਚ ਹੀ ਮਿਲੂ ਸਾਰਾ ਕੁਝ।
ਠੀਕ ਹੈ। ਤੇ ਬਈ ਜਿਹੜੀ ਆਹ ਟਾਇਲ ਦੀ ਕਹਿੰਦੇ ਫਲੈਕਸੀਬਿਲਟੀ ਬਹੁਤ ਜ਼ਿਆਦਾ ਆ, ਡਿਊਰੇਬਿਲਟੀ ਬਹੁਤ ਜ਼ਿਆਦਾ ਆ, ਗੱਲ ਸੱਚੀ ਆ?
ਹਾਂਜੀ ਸਰ, ਬਿਲਕੁਲ ਸੱਚੀ ਹੈ ਜੀ।
ਅੱਛਾ ਜੀ, ਤੁਹਾਨੂੰ ਸਾਰੇ ਬਲੌਗ ਦੇ ਵਿੱਚ ਦਿਖਾਵਾਂਗੇ ਆਪਾਂ, ਠੀਕ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਆਪਾਂ Gora Tiles ਉੱਪਰ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਕਨਸੈਪਟ ਆ ਜਿਹੜੇ, ਇਹ ਵੀਰੇ ਵਾਸ਼ਰੂਮ ਦੇ ਕਨਸੈਪਟ ਆ, ਇਹ ਸਾਰੇ ਵਾਸ਼ਰੂਮ ਦੇ ਕਨਸੈਪਟ ਆ, ਠੀਕ ਆ।
ਹਾਂਜੀ ਸਰ।
ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਕਿ ਇੱਥੇ ਪੂਰੀ ਵਧੀਆ ਲਗਜ਼ਰੀ ਮਿਲੂਗੀ, ਠੀਕ ਆ। ਪੂਰੇ ਵਧੀਆ ਮੈਂ ਕਹਿੰਦਾ ਵੀ ਬ੍ਰਾਂਡ ਆ ਇਹ ਜਿਹੜਾ Gora Tiles ਦੇ ਟਾਈਮ ਦੇ ਵਿੱਚ ਬਹੁਤ ਹੀ ਫਲੈਕਸੀਬਿਲਟੀ ਤੇ ਡਿਊਰੇਬਿਲਟੀ ਵਾਲਾ ਬ੍ਰਾਂਡ ਆ, ਕਿਉਂਕਿ ਆਪਣੇ ਪੈਰਾਂ ਥੱਲੇ ਜਿਹੜੀ ਟਾਇਲ ਪਈ ਆ ਹਨਾ, ਇਹ 2x4 ਦੀ ਟਾਇਲ ਆ, ਠੀਕ ਹੈ ਜੀ। ਇਹ ਵੀਰੇ ਗਲੋਸੀ ਆ। ਅੱਛਾ, ਇਹ ਮਤਲਬ ਜਿਵੇਂ ਇਹ ਸਕ੍ਰੈਚ ਵਗੈਰਾ ਖਰਾਬ ਤਾਂ ਨਹੀਂ ਹੁੰਦੀ ਇਹ?
ਹਾਂਜੀ ਸਰ। ਨਹੀਂ ਨਹੀਂ ਸਰ, ਸਕ੍ਰੈਚਲੈਸ ਟਾਈਲ ਹੈ ਜੀ।
ਤੇ ਜਦੋਂ ਆਪਾਂ ਇਹਨੂੰ ਥੱਲੇ ਸੁੱਟਦੇ ਆ ਇਹ ਟੁੱਟਦੀ ਵੀ ਨਹੀਂ?
ਨਹੀਂ ਸਰ।
ਅੱਛਾ ਜੀ, ਕਿਆ ਬਾਤ ਹੈ। ਹੋਰ ਤੁਹਾਨੂੰ ਹੋਰ ਆਪਾਂ ਆਈਟਮਾਂ ਦਿਖਾਉਂਦੇ, ਜਿਵੇਂ ਤੁਸੀਂ ਆਹ ਵਾਸ਼ਰੂਮ ਦਾ ਕਨਸੈਪਟ ਦੇਖੋ ਭਾਜੀ, ਠੀਕ ਹੈ, ਇੱਧਰ ਆ ਗਿਆ, ਠੀਕ ਹੈ। ਹੋਰ ਤੁਹਾਨੂੰ ਕਨਸੈਪਟ ਇੱਧਰ ਪਿੱਛੇ ਦਿਖਾਓ ਭਾਜੀ, ਆਹ ਕਨਸੈਪਟ ਦੇਖੋ ਵੀਰੇ ਯਾਰ, ਇਹ ਵਾਸ਼ਰੂਮ ਦਾ ਲਗਜ਼ਰੀ ਕਨਸੈਪਟ ਆ ਪੂਰਾ ਵਧੀਆ, ਠੀਕ ਹੈ। ਇਹਨਾਂ ਨੇ ਕਨਸੈਪਟ ਬਣਾ ਕੇ ਰੱਖੇ ਹੋਏ ਆ ਵੀ ਆਪਾਂ ਐਦਾਂ ਜਿਹੜੀ ਕਿ ਹੈਗੀ ਆ ਲੁੱਕ ਵਗੈਰਾ ਬਣਦੀ ਆ ਜਦੋਂ ਆਪਾਂ ਪੱਥਰ ਲਾ ਦਿੰਦੇ ਆ, ਇਸ ਤਰੀਕੇ ਨਾਲ ਲੁੱਕ ਬਣੂਗੀ ਵਾਸ਼ਰੂਮ ਦੀ ਸਾਰੀ ਉਹ ਆ। ਜਾਂ ਬੈਕ ਜਿਹੜੀ ਆਪਾਂ ਕਹਿ ਦਿੰਦੇ ਜਿਹੜੀ ਬੈੱਡ ਦੇ ਪਿੱਛੇ ਕੋਈ ਹਨਾ, ਜਾਂ ਡਰਾਇੰਗ ਰੂਮ ਦੇ ਪਿੱਛੇ ਆਪਾਂ ਗੋਲਡਨ ਕੋਈ ਚੀਜ਼ ਲਾਉਣੇ ਹੁੰਦੇ ਆ ਵਾਲ ਵਗੈਰਾ ਹਨਾ, ਇਹ ਉਹ ਚੀਜ਼ ਆ, ਠੀਕ ਹੈ, ਇਹ ਆਪਾਂ ਲਾ ਸਕਦੇ ਆ, ਠੀਕ ਹੈ। ਇਹਦੇ ਨਾਲ ਮੈਂ ਕਹਿੰਦਾ ਬਹੁਤ ਹੀ ਵਧੀਆ ਲੁੱਕ ਆਉਂਦੀ ਆ, ਠੀਕ ਹੈ। ਇਹ ਵੀ ਕਾਫੀ ਬਹੁਤ ਸੋਹਣੀ ਚੀਜ਼ ਹੈ, ਐਂਟੀਕ ਚੀਜ਼ ਆ। ਆਪਾਂ ਕਈ ਵਾਰੀ ਵਾਲਪੇਪਰ ਲਾਉਣੇ ਆ ਨਾ, ਵਾਲਪੇਪਰ ਦੀ ਜਗ੍ਹਾ ਤੇ ਆਪਾਂ ਆਹ ਲਾ ਸਕਦੇ ਆ। ਇਹਦਾ ਕੀ ਆ ਵੀ ਡਿਊਰੇਬਿਲਟੀ ਬਹੁਤ ਜ਼ਿਆਦਾ ਆ, ਬਹੁਤ ਲੰਮੇ ਸਮੇਂ ਲਈ ਚੱਲਦੀ ਹੈ। ਤੁਸੀਂ ਸਾਰੇ ਵੀਰਾਂ ਨੇ ਦੇਖ ਹੀ ਲਿਆ ਹਨਾ, ਕਈ ਵਾਰੀ ਪਤਾ ਕੀ ਹੁੰਦਾ ਵੀ ਆਪਾਂ ਕੰਧਾਂ ਦੇ ਉੱਪਰ ਵਾਲਪੇਪਰ ਲਾ ਦਿੰਨੇ ਆ ਹਨਾ, ਜਾਂ ਕੋਈ ਫਲੈਕਸ ਕਢਵਾ ਕੇ ਲਾਤੀ ਹਨਾ, ਜਿਹੜੀ ਅੱਜ ਕੱਲ੍ਹ ਚੱਲਦੀ ਆ, ਪਰ ਉਹਦਾ ਕੀ ਸਮੇਂ ਸਿਸਟਮ ਆ, ਉਹ ਬਹੁਤ ਘੱਟ ਸਮੇਂ ਵਾਸਤੇ ਚੱਲਦੀ ਆ। ਮੰਨ ਕੇ ਚੱਲੋ ਵੀ ਸਾਲ ਚੱਲੀ, 6 ਮਹੀਨੇ ਚੱਲੀ, ਚਲੋ ਵੱਧ ਤੋਂ ਵੱਧ ਹੱਦ ਮਾਰ ਕੇ ਜਿਨ੍ਹਾਂ ਦੇ ਘਰੇ ਸ਼ਰਾਰਤੀ ਜਵਾਕ ਨਹੀਂ 2 ਸਾਲ ਚੱਲ ਜਾਂਦੀ ਆ, ਠੀਕ ਆ। ਪਰ ਜਿਹੜਾ ਇਹ ਚੀਜ਼ ਆ, ਇਹ ਮੈਂ ਕਹਿੰਦਾ ਲੰਮੇ ਸਮੇਂ ਲਈ ਕਾਫੀ ਟਾਈਮ ਚੱਲਦੀ ਆ, ਠੀਕ ਹੈ, ਡਿਊਰੇਬਿਲਟੀ ਵਾਲੀ ਚੀਜ਼ ਆ। ਇਹ ਭਾਜੀ 12-24 ਦਾ ਸਾਈਜ਼ ਆ। ਇਹਨੂੰ ਆਪਾਂ ਕੋਈ ਧਾਰਮਿਕ ਸਥਾਨ ਦੇ ਉੱਪਰ ਵੀ ਲਾ ਸਕਦੇ ਆ ਹਨਾ, ਜਿਵੇਂ ਕਿ ਆਪਾਂ ਕੋਈ ਘਰਾਂ ਦੇ ਵਿੱਚ ਮੰਦਿਰ ਵਗੈਰਾ ਬਣਾ ਲੈਂਦੇ ਆ ਹਨਾ, ਜਾਂ ਉੱਦਾਂ ਜਾਂ ਕਿਤੇ ਹੋਰ ਧਾਰਮਿਕ ਸਥਾਨ ਦੇ ਉੱਪਰ ਲਾ ਸਕਦੇ ਆ, ਕਿਉਂਕਿ ਬਹੁਤ ਸੋਹਣੀ ਚੀਜ਼ ਆ ਇਹ, ਲਗਜ਼ਰੀ ਚੀਜ਼ ਆ। ਅੱਜ ਤੁਹਾਨੂੰ ਹੋਰ ਚੀਜ਼ਾਂ ਦਿਖਾਉਣੇ ਆਪਾਂ, ਜਿਵੇਂ ਆਪਾਂ ਗੱਲ ਕਰ ਲਈ ਬਈ ਇੱਧਰ ਆ ਜਾਓ, ਠੀਕ ਹੈ। ਇਹ ਵਾਸ਼ਰੂਮ ਦਾ ਕਨਸੈਪਟ ਆ ਜੀ, ਤੁਸੀਂ ਪੂਰਾ ਦੇਖੋ, ਲਗਜ਼ਰੀ ਕਨਸੈਪਟ ਆ ਪੂਰਾ ਵਧੀਆ, ਠੀਕ ਹੈ ਜੀ। 2x4 ਦੀ ਟਾਇਲ ਲੱਗੀ ਹੋਈ ਹੈ ਇਹਦੇ ਵਿੱਚ, ਠੀਕ ਆ। ਤੇ ਇਹਦੇ ਵਿੱਚ ਆਪਾਂ ਕਿੰਨੇ ਸਾਰੇ ਤਿਆਰ ਕਰ ਸਕਦੇ। ਪਿੱਛੇ ਦਿਖਾ ਦਿਓ ਭਾਈ, ਤੁਹਾਡੇ ਪਿਛਲਾ ਵੀ ਦਿਖਾ ਦਿਓ। ਆਹ ਦੇਖੋ ਭਾਜੀ ਕਿੰਨਾ ਸੋਹਣਾ ਕਨਸੈਪਟ ਆ, ਠੀਕ ਆ, ਵਾਸ਼ਰੂਮ ਦਾ ਕਨਸੈਪਟ ਆ ਇਹ ਵੀ। ਇੱਕ ਜੇ ਹੋਰ ਉਦੋਂ ਵੀ ਲਗਜ਼ਰੀ ਦੇਖਣਾ ਤੁਸੀਂ ਹਨਾ, ਅਲਟਰਾ ਲਗਜ਼ਰੀ ਉਹ ਇਹ ਆ, ਠੀਕ ਹੈ ਜੀ। ਅਲਟਰਾ ਲਗਜ਼ਰੀ ਜਿਹਨੂੰ ਕਹਿ ਦਿੰਦੇ ਆ, ਪੂਰਾ ਸੋਹਣਾ ਕਨਸੈਪਟ ਆ ਵਾਸ਼ਰੂਮ ਦਾ, ਠੀਕ ਆ। ਆਪਣੇ ਘਰਾਂ ਦੇ ਵਿੱਚ ਮੈਂ ਕਹਿੰਦਾ ਪੂਰਾ ਸੋਹਣਾ ਲੱਗਦਾ ਜੇ ਬਣਾਇਆ ਹੋਵੇ। ਹੋਰ ਤਾਂ ਹੋਰ ਜੇ ਤੁਹਾਨੂੰ ਇੱਕ ਸਵੀਮਿੰਗ ਪੂਲ ਦਾ ਕਨਸੈਪਟ ਦਿਖਾ ਦਈਏ, ਦਿਖਾ ਦਈਏ, ਦਿਖਾ ਦਈਏ।
ਦਿਖਾਓ ਦਿਖਾਓ ਜੀ, ਦਿਖਾਓ ਦਿਖਾਓ।
ਆਹ ਦੇਖੋ, ਇਹ ਸਵੀਮਿੰਗ ਪੂਲ ਦਾ ਕਨਸੈਪਟ ਆ ਬਾਈ, ਠੀਕ ਹੈ। ਹੋਰ ਤਾਂ ਹੋਰ ਜੇ ਤੁਹਾਨੂੰ ਇੱਕ ਸਵੀਮਿੰਗ ਪੂਲ ਦਾ ਕਨਸੈਪਟ ਦਿਖਾ ਦਈਏ, ਦਿਖਾ ਦਈਏ, ਦਿਖਾ ਦਈਏ।
ਦਿਖਾਓ ਦਿਖਾਓ ਜੀ, ਦਿਖਾਓ ਦਿਖਾਓ।
ਆਹ ਦੇਖੋ, ਇਹ ਸਵੀਮਿੰਗ ਪੂਲ ਦਾ ਕਨਸੈਪਟ ਆ ਬਾਈ, ਠੀਕ ਹੈ। ਸਵੀਮਿੰਗ ਪੂਲ ਦੇ ਵਿੱਚ ਫਲੋਰ ਦੇ ਥੱਲੇ ਉਹ ਆਹ ਟਾਇਲ ਲੱਗ ਜਾਣੀ, ਉਹਦੇ ਉੱਪਰ ਆਹ ਟਾਇਲ ਲੱਗ ਜਾਣੀ ਕੰਧਾਂ ਦੇ ਵਿਚਾਲੇ, ਠੀਕ ਹੈ ਜੀ। ਬਹੁਤ ਵਧੀਆ ਕਨਸੈਪਟ ਆ ਸਵੀਮਿੰਗ ਪੂਲ ਦਾ ਬਣਾਇਆ ਹੋਇਆ ਜਿਹੜਾ। ਤੇ ਹੋਰ ਤਾਂ ਹੋਰ ਬਈ ਤੁਹਾਨੂੰ ਅੱਜ ਤੁਹਾਨੂੰ ਆਹ ਵਾਸ਼ਰੂਮ ਦਾ ਇਹ ਵੀ ਕਨਸੈਪਟ ਦੇਖ ਸਕਦੇ ਹੋ, ਬਹੁਤ ਸੋਹਣਾ ਕਨਸੈਪਟ ਆ। ਆ ਬਾਕੀ ਕਨਸੈਪਟ ਦਿਖਾ ਦੇ ਬਈ।
ਦਿਖਾ ਦੇ ਬਾਈ ਇਹਨਾਂ ਨੂੰ।
ਕੋਈ ਨੀ, ਦਿਖਾਈ ਜਾਂਦਾ, ਤੈਨੂੰ ਦੇਖਣ ਲੱਗੇ ਸੀ ਬਾਈ ਕਰਕੇ।
ਅੱਛਾ ਆ ਫੇਰ ਠੀਕ ਆ। ਆਹ ਦੇਖੋ ਬਾਈ, ਇਹ ਵੀ ਬਹੁਤ ਸੋਹਣਾ ਕਨਸੈਪਟ ਆ, ਠੀਕ ਆ ਬਾਈ। ਇਹ ਜਿਹੜੀ ਟਾਇਲ ਲੱਗੀ ਹੋਈ ਹੈ, ਇਹ 2-4 ਦੀ ਟਾਇਲ ਆ, ਠੀਕ ਆ। ਬਹੁਤ ਸੋਹਣੀ, ਮਤਲਬ ਯਾਰ ਅਲਟਰਾ ਲਗਜ਼ਰੀ, ਜਿਹਨੂੰ ਕਿ ਸਿੰਪਲ ਸੋਬਰ ਹੋਵੇ ਤੇ ਸੋਹਣੀ ਵੀ ਲੱਗੇ ਘਰਾਂ ਦੇ ਵਿੱਚ, ਇਹ ਉਹ ਚੀਜ਼ ਆ, ਠੀਕ ਆ। ਤੇ ਹੋਰ ਤਾਂ ਹੋਰ ਬਾਈ ਤੁਹਾਨੂੰ ਆਪਾਂ ਦਿਖਾ ਦਈਏ, ਜਿਵੇਂ ਕਿ ਆਹ ਇੱਕ ਇਹ ਵੀ ਵਾਸ਼ਰੂਮ ਦਾ ਕਨਸੈਪਟ ਹੀ ਆ, ਠੀਕ ਆ। ਇਹ ਵੀ ਇੱਕ ਸਿੰਪਲ ਸੋਬਰ ਤੇ ਇੱਕ ਲਗਜ਼ਰੀ ਟਰੀਟਮੈਂਟ ਜਿਹਨੂੰ ਕਹਿ ਦਿੰਦੇ ਆਪਾਂ, ਆਪਣੇ ਘਰਾਂ ਦੇ ਵਿੱਚ ਹੋਣਾ ਚਾਹੀਦਾ ਇੱਕ ਅੱਧਾ, ਇਹ ਉਹ ਚੀਜ਼ਾਂ ਨੇ ਬਾਈ ਆਪਾਂ ਆਪਦੇ ਘਰਾਂ ਵਿੱਚ ਤਿਆਰ ਕਰਾ ਸਕਦੇ ਹਾਂ, ਠੀਕ ਆ, ਬਹੁਤ ਘੱਟ ਪੈਸੇ ਦੇ ਵਿੱਚ। ਇੱਕ ਬਾਈ ਆਹ ਦੇਖੋ ਯਾਰ, ਇਹ ਜਿਵੇਂ ਆਹ ਟਾਇਲ ਦੇਖੋ ਨਾ, ਇਹ ਗਲੋਸੀ ਟਾਇਲ ਆ, ਠੀਕ ਆ, ਇਟਾਲੀਅਨ ਆ, ਇਹ ਇਟਾਲੀਅਨ ਪੀਸ ਆ ਵੀਰੇ, ਜਿਹੜਾ ਕਹਿੰਦੇ ਇਟਾਲੀਅਨ ਪੱਥਰ ਲੱਗਿਆ ਹੋਇਆ ਆਪਣੇ ਘਰੇ। ਆਪਾਂ ਅੱਜ ਕੱਲ੍ਹ ਵੀ ਜੇ ਕਿਸੇ ਦੇ ਘਰੇ ਆਪਾਂ ਇਟਾਲੀਅਨ ਪੱਥਰ ਲਾਉਣਾ ਤਾਂ ਆਪਾਂ ਗੋਰਾ ਟਾਇਲ ਦੇ ਉੱਪਰ ਆ ਕੇ ਖਰੀਦ ਸਕਦੇ ਹਾਂ, ਠੀਕ ਆ। ਬਹੁਤ ਵਧੀਆ ਇਹਨਾਂ ਕੋਲੇ ਆਰਟੀਕਲ ਪਏ ਨੇ ਇਹਦੇ ਵਿੱਚ, ਇਟਾਲੀਅਨ ਦੇ ਵਿੱਚ, ਠੀਕ ਆ। ਤੇ ਆਪਾਂ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਦੇਖਣੇ, ਵਧੀਆ ਵਧੀਆ ਡਿਜ਼ਾਈਨ ਦੇਖਣੇ ਤਾਂ Gora Tiles ਦੇ ਪੇਜ ਨੂੰ ਫੋਲੋ ਕਰ ਲਓ ਜਲਦੀ ਤੋਂ ਜਲਦੀ, ਠੀਕ ਆ। ਤੇ ਹੋ ਸਕਦਾ ਤਾਂ ਬਈ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਈ ਬਹੁਤ ਵਧੀਆ ਚੀਜ਼ ਤੁਸੀਂ ਸ਼ੇਅਰ ਕਰਦੇ ਹੋ ਅੱਗੇ ਦੇ ਅੱਗੇ, ਹਨਾ, ਕਿਸੇ ਨੂੰ ਪਤਾ ਲੱਗਦਾ ਚੀਜ਼ ਬਾਰੇ। ਤੇ ਵੀਡੀਓ ਜ਼ਰੂਰ ਦੇਖਿਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲੋ। Thank you so much.